ਸਤਿ ਸ੍ਰੀ ਅਕਾਲ ਜੀ, ਮੈਂ ਡਾਕਟਰ ਜਸਕਰਨ ਸਿੰਘ ਸੰਧਵਾਂ। ਤੁਸੀਂ ਵੇਖ ਰਹੇ ਹੋ Nirbhay Sach ਚੈਨਲ।
ਪਿੰਡ ਮਹਿਰਾਜ ਮੁਕਤਸਰ ਰੋਡ ਵਿਖੇ ਸਰਕਾਰੀ ਬੱਸ ਸ੍ਰੀ ਮੁਕਤਸਰ ਸਾਹਿਬ, ਇਹਦਾ ਵੀ ਇੱਕ ਬਹੁਤ ਭਿਆਨਕ ਹਾਦਸਾ ਹੋਇਆ। ਅੱਜ ਇਹ ਦੂਜਾ ਹਾਦਸਾ। ਆਓ ਵਿਖਾਉਂਦੇ ਹਾਂ ਇਹ ਤਸਵੀਰਾਂ।
ਇਸ ਪਾਸੇ ਬੈਠੇ ਸਾਰੇ ਆਗੂ ਸਾਹਿਬਾਨ ਤੇ ਸਾਹਮਣੇ ਪੰਡਾਲ ਵਿੱਚ ਬਿਰਾਜਮਾਨ ਗੁਰੂ ਰੂਪ ਸਾਧ ਸੰਗਤ ਜੀ, ਗੱਜ ਕੇ ਫਤਿਹ ਬੁਲਾਇਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪਾਂ ਅੱਜ ਸਾਰੇ ਜਾਣੇ ਅੰਗਰੇਜ਼ ਸਿੰਘ ਗੋਰਾ ਮੱਤਾ ਦੇ ਨਾਲ ਪਿਛਲੇ ਦਿਨਾਂ ਦੇ ਵਿੱਚ ਹੋਏ ਪੁਲਿਸ ਤਸ਼ੱਦਦ ਦੇ ਖਿਲਾਫ ਇਨਸਾਫ ਮੰਗਣ ਵਾਸਤੇ ਜੈਤੋ ਦੀ ਉਸ ਧਰਤੀ ਤੇ ਇਕੱਤਰ ਹੋਏ ਆ, ਜਿੱਥੇ ਦੇਸ਼ ਦੀ ਆਜ਼ਾਦੀ ਲੜੀ ਗਈ, ਜਿੱਥੇ ਨਾਇਨਸਾਫੀ ਦੇ ਖਿਲਾਫ ਬਹੁਤ ਸਾਰੀਆਂ ਲੜਦਿਆਂ ਕੁਰਬਾਨੀਆਂ ਦਿੱਤੀਆਂ ਗਈਆਂ। ਸੋ ਗੱਲ ਕਰਨ ਤੋਂ ਪਹਿਲਾਂ ਕੇਵਲ ਮੈਂ 5 ਤੋਂ 7 ਮਿੰਟ, ਕੇਵਲ 5 ਤੋਂ 7 ਮਿੰਟ ਮੈਂ ਤੁਹਾਡਾ ਧਿਆਨ ਚਾਹੁੰਦਾ ਹੈ। ਸਾਡੀ ਲੜਾਈ ਜਿਹੜੀ ਹੈਗੀ ਆ, ਉਹ ਇਕੱਲੇ ਅਮੋਲਕ ਸਿੰਘ ਨਾਲ ਜਾਂ ਬਲਕਾਰ ਸਿੱਧੂ ਦੇ ਨਾਲ ਨਹੀਂ। ਸਾਡੀ ਲੜਾਈ ਭ੍ਰਿਸ਼ਟ ਰਾਜਨੀਤਿਕ ਸਿਸਟਮ ਦੇ ਨਾਲ ਹੈ, ਇਹਨੂੰ ਸਮਝਣ ਦੀ ਜ਼ਰੂਰਤ ਹੈ। ਜਿਨ੍ਹਾਂ ਨੇ ਤਸ਼ੱਦਦ ਕੀਤਾ ਅੰਗਰੇਜ਼ ਸਿੰਘ ਗੋਰਾ ਮੱਤਾ ਤੇ, ਉਹ ਇਸ ਭ੍ਰਿਸ਼ਟ ਰਾਜਨੀਤਿਕ ਸਿਸਟਮ ਦੀ ਗੰਦਗੀ ਦੇ ਕੀੜੇ ਆ, ਕੀੜੇ ਜਿਹੜੇ ਸਾਨੂੰ ਮੌਕਾ ਮਿਲਦੇ ਹੀ ਵੱਢਦੇ ਆ। ਸੋ ਇਹ ਸਮੁੱਚਾ ਸਿਸਟਮ ਜਿਹਨੂੰ ਆਪਾਂ ਬਦਲਣ ਦੀ ਗੱਲ ਕਰਦੇ ਆ, ਉਹਨੂੰ ਧਿਆਨ ਦੇ ਵਿੱਚ ਰੱਖ ਕੇ ਆਪਾਂ ਇਸ ਸਾਰੇ ਮੁਜ਼ਾਹਰੇ ਦੇ ਵਿੱਚ ਬੁਲਾਰਿਆਂ ਨੂੰ ਸੁਣਨਾ ਹੈ। ਸੋ ਬੇਨਤੀ ਇਹ ਆ ਕਿ ਇਹ ਤਸ਼ੱਦਦ ਜਿਹੜਾ, ਇਹ ਕੇਵਲ ਹੁਣ ਸ਼ੁਰੂ ਨਹੀਂ ਹੋਇਆ, ਇਹ ਲਗਾਤਾਰ ਪਿਛਲੇ 5-7 ਦਹਾਕਿਆਂ ਤੋਂ ਚੱਲਦਾ ਆ ਰਿਹਾ ਹੈ। ਤਸ਼ੱਦਦ ਕਰਨ ਵਾਲੇ ਬਦਲਦੇ ਆ 5 ਸਾਲਾਂ ਬਾਅਦ, ਉਹਦੇ ਵਿੱਚ ਕੋਈ ਅੰਤਰ ਨਹੀਂ ਆਉਂਦਾ। ਹੁਣ ਜਿਹੜੀ ਗੱਲ ਮਨਰੇਗਾ ਮਜ਼ਦੂਰਾਂ ਦੀ, ਜਿਹਦੇ ਕਰਕੇ ਇਹਦੇ ਤੇ ਤਸ਼ੱਦਦ ਹੋਇਆ, ਉਹਨੂੰ ਥੋੜ੍ਹਾ ਜਿਹਾ ਧਿਆਨ ਨਾਲ ਸਮਝੋ। ਕੁਝ ਅੰਕੜੇ ਤੁਹਾਨੂੰ ਯਾਦ ਕਰਨੇ ਪੈਣੇ ਆ ਆਪਦੀਆਂ ਉਂਗਲਾਂ ਦੇ ਉੱਤੇ। ਪੰਜਾਬ ਦੇ ਵਿੱਚ 20 ਲੱਖ ਤੋਂ ਵੱਧ ਮਨਰੇਗਾ ਮਜ਼ਦੂਰਾਂ ਦੇ ਕਾਰਡ ਬਣੇ ਆ। ਜਿੰਨੀ ਦਿਹਾੜੀ ਸਰਕਾਰ ਨੇ ਨਿਸ਼ਚਿਤ ਕੀਤੀ ਹੈ, ਉਹਦੇ ਹਿਸਾਬ ਨਾਲ ਲਗਭਗ 6000 ਕਰੋੜ ਰੁਪਈਆ ਜਿਹੜਾ ਹੈਗਾ, ਉਹ ਪੰਜਾਬ ਦੇ ਵਿੱਚ ਮਨਰੇਗਾ ਮਜ਼ਦੂਰਾਂ ਨੂੰ ਦਿਹਾੜੀ ਦੇ ਰੂਪ 'ਚ ਦਿੱਤਾ ਜਾਣਾ ਚਾਹੀਦਾ ਹੈ। ਪਹਿਲੀ ਗੱਲ ਤਾਂ ਉਹ 6000 ਕਰੋੜ ਰੁਪਈਆ ਆਉਂਦਾ ਨਹੀਂ, ਕੇਵਲ 2000 ਕਰੋੜ ਰੁਪਈਆ ਆਉਂਦਾ ਹੈ। ਉਹ ਹੁਣ ਖਾਧਾ ਕਿਹੜੇ ਤਰੀਕੇ ਦੇ ਨਾਲ ਜਾਂਦਾ ਹੈ, ਜਿਹਦੇ ਕਰਕੇ ਅੰਗਰੇਜ਼ ਗੋਰੇ ਮੱਤੇ ਨੂੰ ਨਿਸ਼ਾਨਾ ਬਣਾਇਆ ਗਿਆ।
ਉਹ ਖਾਧਾ ਇਸ ਤਰੀਕੇ ਦੇ ਨਾਲ ਜਾਂਦਾ ਹੈ। ਸਾਡੇ ਫਿਰੋਜ਼ਪੁਰ ਦੀ ਗੱਲ ਕਰੀਏ ਤਾਂ ਫਿਰੋਜ਼ਪੁਰ ਬਲਾਕ ਦੇ ਵਿੱਚ ਇੱਕ ਪਿੰਡ ਨਵੀਂ ਰਾਜੋ ਕੀ ਗੱਟੀ, ਜਿਹੜਾ ਕਿ ਰਾਜੋ ਕੀ ਗੱਟੀ ਦੇ ਨਾਲ ਇੱਕ ਖਿਆਲੀ ਪਿੰਡ ਬਣਾ ਲਿਆ ਗਿਆ ਔਰ ਪ੍ਰਸ਼ਾਸਨ ਨੇ ਉੱਥੇ 43 ਲੱਖ ਰੁਪਏ ਦੀ ਗ੍ਰਾਂਟ ਦਿੱਤੀ, 43 ਲੱਖ। ਨਾ ਉਹ ਪਿੰਡ, ਨਾ ਉੱਥੇ ਕੋਈ ਵਿਕਾਸ, ਨਾ ਕੋਈ ਮਨਰੇਗਾ ਮਜ਼ਦੂਰ। ਇਸੇ ਤਰ੍ਹਾਂ ਚੱਕ ਮਾਛੀਆਂ ਪਿੰਡ ਹੈ ਮਖੂ ਬਲਾਕ ਦੇ ਵਿੱਚ, 1988 ਦੇ ਵਿੱਚ ਉਹ ਪਿੰਡ ਰੁੜ੍ਹ ਗਿਆ। ਕੱਲਾ ਗੁਰਦੁਆਰਾ, ਘਰ ਹੈ ਨਹੀਂ ਕੋਈ। 1988 ਨੂੰ ਜਿਹੜਾ ਸਰਪੰਚ ਬਣਦਾ ਸੀ, ਉਦੋਂ ਤੋਂ ਉਹ ਜਾਂ ਉਹਦੀ ਘਰ ਵਾਲੀ ਸਰਪੰਚ ਬਣੀ ਜਾਂਦੇ ਆ। ਪਿੰਡ ਉੱਥੇ ਹੈ ਨਹੀਂ, ਮਨਰੇਗਾ ਮਜ਼ਦੂਰ ਕੰਮ ਕਰੀ ਜਾਂਦੇ ਆ, ਵਿਕਾਸ ਹੋਈ ਜਾਂਦਾ। ਸੋ 1988 ਤੋਂ ਲੈ ਕੇ ਹੁਣ ਤੱਕ ਕਿੰਨੀਆਂ ਸਰਕਾਰਾਂ ਬਦਲੀਆਂ। ਸੋ ਮੇਰੀ ਬੇਨਤੀ ਇਹ ਹੈ ਕਿ ਆਪਣੀ ਲੜਾਈ ਭ੍ਰਿਸ਼ਟ ਰਾਜਨੀਤਿਕ ਸਿਸਟਮ ਦੇ ਨਾਲ ਹੈ। ਆ ਜਿਹੜੇ ਇੱਧਰਲੇ ਪਾਸੇ ਸਾਡੇ ਆਗੂ ਬੈਠੇ ਆ, ਉਹਨਾਂ ਨੂੰ ਵੀ ਥੋੜ੍ਹਾ ਜਿਹਾ ਧਿਆਨ ਦੇਣਾ ਪਊ। ਜਿਹੜੇ ਅੱਜ ਇਕੱਠੇ ਹੋਏ ਆ, ਦਾਖਲੇ ਵੀ ਉੱਥੇ ਜਾਣਾ ਹੈ, ਜਿਹੜੇ ਹੱਕ ਸੱਚ ਇਨਸਾਫ ਦੀ ਮਨਿੰਦਰ ਆ ਕੇ ਗੱਲ ਕਰਦੇ ਆ, ਜਿਨ੍ਹਾਂ ਦਾ ਜ਼ੁਬਾਨ ਜਿਹੜੀ ਆ ਪੁਲਿਸ ਰਾਹੀਂ ਬੰਦ ਕੀਤੀ ਜਾ ਰਹੀ ਹੈ, ਉਹਨਾਂ ਨੂੰ ਵੀ ਧਿਆਨ ਦੇਣਾ ਪੈਣਾ ਹੈ। ਦੇਖੋ, ਜਦੋਂ ਘਰ ਨੂੰ ਅੱਗ ਲੱਗੀ ਹੋਵੇ, ਸਾਡੇ ਸਾਰਿਆਂ ਦੇ ਹੱਥ 'ਚ, ਕਿਸੇ ਦੇ ਪਾਣੀ ਵਾਲੀ ਪੀਪੀ, ਕਿਸੇ ਦੇ ਹੱਥ 'ਚ ਰੇਤਾ, ਕਿਸੇ ਦੇ ਕੋਲੇ ਝਾਫਾ, ਜਿਵੇਂ ਕਣਕ ਦੇ ਖੇਤ ਨੂੰ ਅੱਗ ਲੱਗਦੀ ਹੈ ਤਾਂ ਸਾਰੇ ਪੈ ਜਾਂਦੇ ਆ ਨਾ ਟੁੱਟ ਕੇ ਵੀ ਬਹੁਤੇ ਗਾਂਹ ਨਾ ਵਧੇ, ਇਸ ਤਰੀਕੇ ਨਾਲ ਲੜਾਈ ਲੜਨੀ ਪੈਣੀ ਹੈ। ਸੋ ਬਹੁਤੀਆਂ ਗੱਲਾਂ ਨਾ ਕਰਦਿਆਂ ਮੈਂ ਆਪਣੀ ਗੱਲ ਨੂੰ ਵਿਰਾਮ ਦਿੰਦਾ ਹਾਂ ਔਰ ਮੇਰਾ ਇੱਕ ਸੁਝਾਅ ਹੈ, ਕਿਉਂਕਿ ਸਾਰਿਆਂ ਨੇ ਹੀ ਆਪਾਂ ਵੱਖ-ਵੱਖ ਪ੍ਰੋਗਰਾਮ ਅਲੱਗ-ਅਲੱਗ ਜਥੇਬੰਦੀਆਂ ਨੇ ਦਿੱਤੇ ਹੋਏ ਆ। ਸੋ ਇਹ ਇੱਕ ਲੰਮੀ ਲੜਾਈ ਹੈ, ਜੇ ਆਪਾਂ ਲੜਨੀ ਚਾਹੁੰਦੇ ਆ ਤਾਂ ਅੱਜ ਇਹਦੀ ਪਲੈਨਿੰਗ ਕੁਛ ਇਸ ਢੰਗ ਦੇ ਨਾਲ ਹੋਣੀ ਚਾਹੀਦੀ ਹੈ ਕਿ ਸਾਨੂੰ 6 ਮਹੀਨੇ ਵੀ ਲੜਨਾ ਪੈ ਸਕਦਾ ਹੈ। ਅੱਜ ਆਪਾਂ ਸੈਂਕੜਿਆਂ ਦੀ ਗਿਣਤੀ 'ਚ ਇੱਥੇ ਆਏ ਆ, ਇਹ ਆਪਾਂ ਹਜ਼ਾਰਾਂ 'ਚ ਵੀ ਹੋਵਾਂਗੇ, ਪਰ ਇਹ ਚੱਲਦੇ ਸੰਘਰਸ਼ ਦੇ ਦੌਰਾਨ ਐਸਡੀਐਮ ਦੇ ਦਫ਼ਤਰ ਦੇ ਵਿੱਚ ਪੰਜ ਬੰਦੇ ਵੀ ਸਾਡੇ ਪ੍ਰਤੀਨਿਧੀ ਹਰ ਰੋਜ਼ ਬੈਠੇ ਰਹਿਣਗੇ ਤਾਂ ਆਪਾਂ ਲੜਾਈ ਨੂੰ ਹਰ ਹਾਲ ਦੇ ਵਿੱਚ ਜਿੱਤਾਂਗੇ। ਸੋ ਕਿਉਂਕਿ 30 ਤਰੀਕ ਦਾ ਇੱਕ ਲੁਧਿਆਣੇ 'ਚ ਮਨਰੇਗਾ ਮਜ਼ਦੂਰਾਂ ਦਾ ਮੁੱਲਾਂਪੁਰ ਜਾਂ ਮਤਲਬ ਜਿਹੜਾ ਹੈਗਾ ਮੰਡੀ ਅਹਿਮਦਗੜ੍ਹ ਪ੍ਰੋਗਰਾਮ ਰੱਖਿਆ ਹੋਇਆ। 31 ਤਰੀਕ ਨੂੰ ਕੌਮੀ ਇਨਸਾਫ ਮੋਰਚੇ ਦੇ ਉੱਤੇ ਬੰਦੀ ਸਿੰਘਾਂ ਦੀ ਰਿਹਾਈ ਤੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀਆਂ ਬੇਅਦਬੀਆਂ ਦੇ ਇਨਸਾਫ ਲਈ ਪ੍ਰੋਗਰਾਮ ਰੱਖਿਆ ਹੋਇਆ। ਸੋ ਇਸੇ ਤਰ੍ਹਾਂ ਬਾਕੀ ਦੀਆਂ ਜਥੇਬੰਦੀਆਂ, ਨੱਤ ਭੈਣ ਜੀ ਬੈਠੇ ਨੇ, ਇਹ ਲਗਾਤਾਰ ਲੜਦੇ ਰਹਿੰਦੇ ਨੇ। ਸੋ ਗਹਿਰੀ ਸਾਹਿਬ ਬੈਠੇ ਨੇ, ਇਹਨਾਂ ਦਾ ਕੰਮ ਕਦੇ ਮੁੱਕਦਾ ਨਹੀਂ, ਕਿਉਂਕਿ ਸਭ ਤੋਂ ਵੱਧ ਤਸ਼ੱਦਦ ਸਭ ਤੋਂ ਹੇਠਲੇ ਡੰਡੇ ਤੇ ਬੈਠੇ ਲੋਕਾਂ ਦਾ ਹੁੰਦਾ ਹੈ। ਸੋ ਸਾਨੂੰ ਸਾਰਿਆਂ ਨੂੰ ਇਕੱਠੇ ਹੋ ਕੇ, ਇੱਕ ਗੱਲ ਮੈਂ ਹੋਰ ਦੱਸ ਦਿਆਂ, ਪਰਸੋਂ ਪੰਜਾਬ ਐਂਡ ਹਰਿਆਣਾ ਹਾਈ ਕੋਰਟ ਨੇ 2009 ਦਾ ਸਿੱਖਿਆ ਦਾ ਐਕਟ ਲਾਗੂ ਕੀਤਾ ਹੈ, ਜਿਹਦੇ ਵਿੱਚ ਆਰਥਿਕ ਤੌਰ ਤੇ ਕਮਜ਼ੋਰ, ਸਾਡਾ ਜਿਹੜਾ ਸਿੱਖਿਆ ਮੰਤਰੀ ਆ, ਉਹ ਐਵੇਂ ਇੱਕ ਇੱਕ ਬੰਦੇ ਤੇ 5-5 ਲੱਖ ਰੁਪਈਆ ਖਰਚ ਕੇ ਵਿਦੇਸ਼ਾਂ 'ਚ ਭੇਜੀ ਜਾਂਦਾ ਟ੍ਰੇਨਿੰਗ ਲੈਣ ਵਾਸਤੇ। ਸੋ ਉਹ ਐਕਟ ਜਿਹਦੇ ਰਾਹੀਂ ਤੁਹਾਡੇ ਬੱਚੇ, 100 ਚੋਂ 25 ਬੱਚੇ ਵਧੀਆ ਤੋਂ ਵਧੀਆ ਨੇੜਲੇ ਸਕੂਲ 'ਚ ਪੜ੍ਹ ਸਕਦੇ ਆ, ਉਹਦੀ ਲੜਾਈ ਵੀ ਮੈਂ ਆਪ ਨੂੰ ਬੇਨਤੀ ਕਰਾਂਗਾ, ਆਉਣ ਵਾਲੇ ਸਮੇਂ 'ਚ ਆਪਾਂ ਲੜੀਏ ਔਰ ਇਸ ਮੰਚ ਦੇ ਨਾਲ ਅਸੀਂ ਤਨੋਂ ਮਨੋਂ ਧਨੋਂ ਹਮੇਸ਼ਾ ਖੜੇ ਰਵਾਂਗੇ। ਲੋਕ ਅਧਿਕਾਰ ਲਹਿਰ ਵੱਲੋਂ ਮੈਂ ਆਪ ਸਾਰਿਆਂ ਨੂੰ ਵਿਸ਼ਵਾਸ ਦਿਵਾਉਂਦਾ, ਗੱਜ ਕੇ ਫਤਿਹ ਬੁਲਾਇਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਿਲਕੁਲ ਠੀਕ ਹੈ। ਅਸੀਂ ਮਾਨਸਾ ਦੇ ਵਿੱਚ ਸਾਡੇ ਡੀਏਵੀ ਸਕੂਲਾਂ ਵਿੱਚ ਬੱਚੇ ਪੜ੍ਹਾਏ, ਕੁਛ ਗਰੀਬ ਘਰਾਂ ਦੇ ਬੱਚੇ ਸੀ, ਉਹਦੇ ਫੀਸ ਨਹੀਂ ਲੱਗੀ। 100 ਪਿੱਛੇ 25 ਬੱਚੇ ਉਹਨਾਂ ਨੇ।
ਸਤਿਕਾਰਯੋਗ ਸਾਡੀਆਂ ਵੱਖ-ਵੱਖ ਕ੍ਰਾਂਤੀਕਾਰੀ ਜਥੇਬੰਦੀਆਂ, ਤਮਾਮ ਇਨਸਾਫ ਤੇ ਲੜਾਕੂ ਆਪਣੇ ਇਨਸਾਫ ਤੇ ਲੋਕਾਂ ਦੇ ਇਨਸਾਫ ਵਾਸਤੇ ਲੜ ਰਹੀਆਂ, ਸਾਡੇ ਹਰ ਮੋਰਚੇ ਦਾ ਇੱਥੇ ਆਇਆਂ ਦਾ ਸਵਾਗਤ। ਮੇਰੇ ਵੀਰੋ, ਸਾਡੇ ਸਮਾਜ ਦੇ ਲੋਕੋ, ਅੱਜ ਦਿਨ ਪਰਮਾਤਮਾ ਨੇ ਵੀ ਉਹੋ ਜਿਹਾ ਕਰਤਾ ਸੀਗਾ। ਬੜੇ ਫੋਨ ਫਾਨ ਕੀਤੇ, ਪਰ ਕਿਸੇ ਦਾ ਰਜਾਈ ਤੋਂ ਮੂੰਹ ਕੱਢਣ ਨੂੰ ਜੀ ਨਹੀਂ ਕਰਦਾ ਸੀ।
ਇਹ ਸਨ ਫਰੀਦਕੋਟ ਤੋਂ ਐਸਐਸਪੀ ਸਾਹਿਬ।
ਪਰ ਜਿਹੜੇ ਤੁਸੀਂ ਇੱਥੇ ਆ ਪਰ ਮੇਰੇ ਵੀਰੋ, ਮੈਨੂੰ ਤੁਹਾਡੇ ਇਕੱਠ ਨੂੰ ਦੇਖ ਕੇ ਲੱਗਦਾ, ਮੇਰੀਆਂ ਬੱਚੀਆਂ, ਮੇਰੀਆਂ ਭੈਣਾਂ, ਮੇਰੇ ਹਮ ਉਮਰ ਵੀਰ, ਮੈਨੂੰ ਲੱਗਦਾ ਤੁਸੀਂ ਕ੍ਰਾਂਤੀਕਾਰੀ, ਉਹ ਸੰਘਰਸ਼ੀਲ, ਉਹ ਦੁੱਖੜੇ, ਉਹ ਲੜਾਈਆਂ ਸਹਿਣ ਦੇ ਅਯੋਗ ਹੋ ਗਏ। ਤੇ ਵੀਰੋ, ਗੋਰਾ ਮੱਤਾ ਬਹੁਤ ਹੀ ਇੱਕ ਸਤਿਕਾਰਯੋਗ ਤੇ ਆਗਿਆਕਾਰੀ, ਅਸੀਂ ਇੱਕ ਕਮਾਊ ਪੁੱਤ ਕਹਿ ਲਈਏ, ਜਿਹੜੀ ਸਮਾਜ ਦੀ ਕਮਾਈ ਕਰਦਾ। ਤੇ ਮੇਰੇ ਵੀਰੋ, ਇਹੋ ਜਿਹੇ ਕ੍ਰਾਂਤੀਕਾਰੀ ਬੰਦੇ, ਕ੍ਰਾਂਤੀਕਾਰੀ ਯੋਧੇ, ਇਹ ਕੁਛ ਮਾਵਾਂ ਨੂੰ ਹੀ ਭਾਗ ਮਿਲਦਾ ਇਹੋ ਜਿਹੇ ਬੱਚੇ ਜਨਮ ਦੇਣ ਵਾਸਤੇ। ਤੇ ਮੈਂ ਸਵਾਗਤ ਕਰਦਾ ਉਹਨਾਂ ਮਾਵਾਂ ਦਾ, ਉਹਨਾਂ ਪਿਓਆਂ ਦਾ, ਜਿਨ੍ਹਾਂ ਨੇ ਇਹੋ ਜਿਹੇ ਕ੍ਰਾਂਤੀਕਾਰੀ ਬੱਚਿਆਂ ਨੂੰ ਜਨਮ ਦਿੱਤਾ ਹੈ ਕਿ ਤੁਹਾਡੇ ਇਨਸਾਫ ਦੀ ਖਾਤਰ ਭਾਵੇਂ ਵੀ ਸਾਡੀਆਂ ਸਿੱਖ ਜਥੇਬੰਦੀਆਂ ਹੋਣ ਤੇ ਭਾਵੇਂ ਵੀ ਸਾਡੀ ਕ੍ਰਾਂਤੀਕਾਰੀ ਦੇ ਜਥੇਬੰਦੀ ਹੋਣ, ਮੇਰੇ ਵੀਰੋ, ਇਹ ਅੱਜ ਦੀ ਨਵੀਂ ਕੋਈ ਗੱਲ ਨਹੀਂ ਤੇ ਨਾ ਹੀ ਇਹ ਗੱਲ ਪੁਰਾਣੀ ਹੈ। ਸਾਡੇ ਪਿਛਲੇ ਰਹਿਬਰਾਂ ਤੋਂ ਚੱਲਦੀਆਂ ਹੋਈਆਂ ਲੜਾਈਆਂ ਤੁਸੀਂ ਸੁਣਦੇ ਆ ਰਹੇ ਹੋ। ਤੇ ਮੇਰੇ ਵੀਰੋ, ਕਿਸੇ ਸਮੇਂ ਦੇ ਵਿੱਚ 22 ਢਾਲ ਦੇ ਰਾਜੇ ਜਿਨ੍ਹਾਂ ਨੇ ਸਾਡੇ ਗੁਰੂ ਨਾਲ ਮੱਥਾ ਲਾਇਆ ਤੇ ਉਹਨਾਂ 22 ਢਾਲ ਦੇ ਰਾਜਿਆਂ ਦਾ ਅਰਸ਼ ਕੀ ਹੋਇਆ, ਤੁਹਾਨੂੰ ਪਤਾ ਹੋਣਾ ਹੈ। ਤੇ ਅੱਜ ਮੇਰੇ ਵੀਰੋ, ਕੁਝ ਲੋਕ ਸਾਡੇ ਪਿੰਡਾਂ ਦੇ ਵਿੱਚ ਸਾਡੇ ਸਮਾਜ ਨੂੰ ਦੁਖੀ ਕਰਨ ਵਾਸਤੇ 22 ਢਾਲ ਦੇ ਜਿਹੜੇ ਰਾਜੇ ਬਣੇ ਬੈਠੇ ਆ, ਭਾਵੇਂ ਉਹ ਕਿਸੇ ਗਰੀਬ ਸਰਪੰਚ ਦੀ ਕੁੱਟਮਾਰ ਹੋਵੇ ਜਾਂ ਕਿਸੇ ਗਰੀਬ ਆਗੂ ਦੀ ਕੁੱਟਮਾਰ ਹੋਵੇ, ਤੇ ਉਹਨਾਂ 22 ਢਾਲ ਦੇ ਰਾਜਿਆਂ ਨੂੰ ਅਸੀਂ ਦੱਸ ਦਿੰਦੇ ਹਾਂ, ਇਹਨਾਂ ਜਥੇਬੰਦੀਆਂ ਤੋਂ ਸਿੱਖ ਲੈਣਾ ਚਾਹੀਦਾ ਕਿ ਤੁਸੀਂ ਪਿਛਲਾ ਇਤਿਹਾਸ ਫਰੋਲ ਲਓ, ਜਿਨ੍ਹਾਂ ਨੇ ਦਸਵੇਂ ਪਾਤਸ਼ਾਹ ਨੂੰ ਆਪਣਾ ਕਲਗੀ ਤੋੜਾ ਦੇ ਕੇ ਤੇ ਸਿਰ ਤੇ ਹੱਥ ਰੱਖ ਕੇ ਇਹ ਗੱਲ ਕਹੀ ਸੀ, "इन्हीं गरीब सिखों को देऊं बादशाही, इन्हीं को सरदार बनाऊं, तहीं गोबिंद ਸਿੰਘ ਨਾਮ ਕਹਾਊਂ, ਚਿੜੀਏ ਸੇ ਬਾਜ ਚੜਾਊਂ।" ਤੇ ਮੇਰੀਓ ਬੀਬੀਓ, ਤੁਸੀਂ ਬੈਠੀਆਂ ਮਾਈ ਭਾਗੋ ਵਰਗੀਆਂ, ਅੱਜ ਬੈਠੇ ਆ ਬਾਬਾ ਜੀਵਨ ਸਿੰਘ ਦੇ ਯੋਧੇ, ਅੱਜ ਬੈਠੇ ਆ ਸਾਡੇ ਦਾਸ ਦੇ ਰਹਿਬਰਾਂ ਦੇ ਬੱਚੇ। ਤੇ ਮੇਰੀਓ ਭੈਣੋ, ਜੇ ਨਿੱਕੀਆਂ ਨਿੱਕੀਆਂ ਲੜਾਈਆਂ, ਅਸੀਂ ਨਿੱਕੇ ਨਿੱਕੇ ਲਾਲਚਾਂ ਦੇ ਵਿੱਚ ਆ ਕੇ ਅਸੀਂ ਉਹਨਾਂ 22 ਢਾਲ ਦੇ ਲੋਕਾਂ ਦੇ ਮਗਰ ਲੱਗ ਕੇ ਆਪਦੀਆਂ ਜਥੇਬੰਦੀਆਂ ਨੂੰ, ਆਪਦੀਆਂ ਅਣਖਾਂ ਨੂੰ, ਆਪਦੇ ਲੜ ਰਹੇ ਯੋਧਿਆਂ ਨੂੰ ਬਰਕਰਾਰ ਨਾ ਰੱਖਿਆ, ਇਹਨਾਂ ਦੇ ਸਿਰ ਤੇ ਹੱਥ ਨਾ ਰੱਖਿਆ। ਤੇ ਬੀਬੀਓ, ਤੁਹਾਡੇ ਤੋਂ ਆਉਣ ਲੜਾਈ ਤੁਹਾਡੀ ਆਉਣ ਵਾਲਾ ਕੋਈ ਲੜਾਈ ਲੜਨ ਵਾਲਾ ਤੁਹਾਨੂੰ ਠਿਆਉਂਦਾ ਨਹੀਂ। ਤੁਸੀਂ ਦੇਖਦੇ ਆ ਪਿੰਡਾਂ ਦੇ ਵਿੱਚ ਉਹਨਾਂ ਦਲਿਤਾਂ ਸਰਪੰਚਾਂ ਦੀਆਂ ਕੁੱਟਾਂ ਕਿਵੇਂ ਹੋ ਰਹੀਆਂ, ਸਾਡੀਆਂ ਨੌਜਵਾਨ ਬੱਚੀਆਂ ਨੂੰ ਜੋ ਪੈਂਚੀਆਂ ਸਰਪੰਚ ਬਣੇ, ਕਿਵੇਂ ਉਹਨਾਂ ਦੇ ਸਿਰਾਂ ਤੋਂ ਚੁੰਨੀਆਂ ਲਾਹੀਆਂ ਜਾਂਦੀਆਂ, ਭਾਵੇਂ ਉਹ ਧਰਨੇ ਤੇ ਬੈਠੀਆਂ ਹੋਣ, ਭਾਵੇਂ ਸਾਡੇ ਨੌਜਵਾਨ ਬੱਚਿਆਂ ਦੀ ਪੱਗਾਂ ਦੀ ਗੱਲ ਹੋਵੇ। ਇਹ ਵੀਰੋ ਸਮਾਜ ਦੀ ਲੜਾਈ ਹੈ, ਇਹ ਤੁਹਾਨੂੰ ਲੜਨੇ ਪੈਣੇ ਆ ਮੇਰੇ ਵੀਰੋ। ਤੇ ਜੇ ਅਸੀਂ ਰੋਟੀਆਂ ਖਾ ਕੇ, ਲੰਗਰ ਖਾ ਕੇ ਅੰਦਰ ਬਹਿਣਾ, ਤੇ ਆਹ ਲੜਾਈਆਂ ਨਹੀਂ ਲੜੀਆਂ ਜਾਣੀਆਂ। ਅੱਜ ਜਿਹੜੇ ਬੰਦੇ ਸਮਾਜ ਦੀ ਲੜਾਈ ਲੜਦੇ ਆ, ਉਹਨਾਂ ਦਾ ਸਮਾਜ ਆਪੇ ਬਣ ਜਾਂਦਾ ਹੈ। ਤੁਸੀਂ ਸਮਾਜ ਦੀ ਲੜਾਈ ਲੜ ਕੇ ਦੇਖੋ ਤੇ ਸਮਾਜ ਤੁਹਾਡੇ ਲਈ, ਤੁਸੀਂ ਇੱਕ ਕਦਮ ਅੱਗੇ ਚੱਲਦੇ ਆ, ਸਮਾਜ ਤੁਹਾਡੇ ਲਈ 10 ਕਦਮ ਅੱਗੇ ਚੱਲੂਗਾ। ਇਸ ਕਰਕੇ ਇਹੀ ਮੁੱਦਾ ਆਪਣੇ ਕੁਲਦੀਪ ਸਿੰਘ ਸਰਪੰਚ ਕਿਸੇ ਤਕੜੇ ਘਰਾਣੇ ਦੇ ਵਿੱਚੋਂ ਮੋਹਰ ਕਿਸੇ ਗਰੀਬ ਦੇ ਘਰੇ ਆਉਣੀ, ਇਹ ਜਰੀ ਨਹੀਂ ਜਾਂਦੀ। ਇਸ ਕਰਕੇ ਅੱਜ ਸਾਡੀਆਂ ਇਨਸਾਫ ਜਥੇਬੰਦੀਆਂ, ਗੁਰੂ ਦਸਵੇਂ ਪਾਤਸ਼ਾਹ ਦੀ ਬਾਣੀ ਨੂੰ ਮੰਨਣ ਵਾਲੇ ਲੋਕ ਇੱਥੇ ਬੈਠੇ ਆ ਵੀ ਇਹ ਜਿਹੜੇ ਧੱਕੇ ਹੁੰਦੇ ਆ, ਅਸੀਂ ਇਹ ਧੱਕੇ ਨਹੀਂ ਹੋਣ ਦੇਵਾਂਗੇ। ਮੈਂ ਬਾਹਲਾ ਸਮਾਂ ਤੇ ਬਾਹਲਾ ਨਾ ਕੁਝ ਕਹਿੰਦੇ ਹੋਏ, ਇਹੋ ਜਿਹੇ ਅਫਸਰਾਂ ਦਾ, ਇਹੋ ਜਿਹੇ ਜਿਹੜੇ ਐਸਡੀਐਮ ਹੈ, ਜਿਹੜੇ ਕਹਿੰਦੇ ਸੀ ਗੋਰਾ ਮੱਤੇ ਨੂੰ ਅਸੀਂ ਤੈਨੂੰ ਧਰਨਾ ਨਹੀਂ ਲਾਉਣ ਦੇਣਾ, ਅੱਜ ਸਾਡਾ ਪੰਜਾਬ ਪੂਰਾ ਇਨਸਾਫ ਆ ਗੋਰੇ ਮੱਤੇ ਦੇ ਹੱਕ ਦੇ, ਉਸ ਐਸਡੀਐਮ ਦੀ ਹਿੱਕ ਤੇ, ਇਸ ਪ੍ਰਸ਼ਾਸਨ ਦੀ ਹਿੱਕ ਤੇ ਬੈਠਾ ਐਸਡੀਐਮ ਸਾਹਿਬ। ਇਸ ਲੜਾਈ ਨੂੰ ਤੁਸੀਂ ਪਿੱਛੇ ਨਹੀਂ ਪਾ ਸਕਦੇ, ਇਹਨੂੰ ਮਰੋੜ ਤੋੜ ਨਹੀਂ ਸਕਦੇ ਤੁਸੀਂ। ਜਿਵੇਂ ਜਿਵੇਂ ਜਦ ਜਦ ਤੀਰ ਲਾਗਿਓ, ਜਦ ਜਦ ਰੋਸ ਜਾਗਿਓ, ਇਹ ਲੜਾਈਆਂ ਕ੍ਰਾਂਤੀਕਾਰੀ ਬਣਦੀਆਂ ਰਹਿਣਗੀਆਂ, ਪਰ ਇਹ ਗੋਰੇ ਮੱਤੇ ਵਾਂਗੂ ਇਨਸਾਫ ਦੇ ਕੇ ਰਹਾਂਗੇ, ਦਵਾ ਕੇ ਰਹਾਂਗੇ। ਉਸ ਪ੍ਰਸ਼ਾਸਨ ਨੂੰ, ਸਮੇਂ ਦੇ ਐਸਐਸਪੀ ਨੂੰ, ਸਮੇਂ ਦੇ ਪ੍ਰਸ਼ਾਸਨ ਨੂੰ ਇਹ ਗੱਲ ਕਹਿੰਦੇ ਆ, ਗੱਲਾਂ ਭੁੱਲ ਜਾਓ। ਗਰੀਬਾਂ ਤੇ ਹੱਤਿਆਚਾਰ, ਸਾਡੇ ਕ੍ਰਾਂਤੀਕਾਰੀ ਕਿਸਾਨਾਂ ਤੇ ਹੱਤਿਆਚਾਰ ਜਿਹੜਾ ਹੋ ਰਿਹਾ, ਅਸੀਂ ਇਹ ਨਵੀਂ ਕ੍ਰਾਂਤੀ ਲੈ ਕੇ ਆਉਣੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
YouTube ਤੇ ਸਬਸਕ੍ਰਾਈਬ ਕਰੋ, ਸ਼ੇਅਰ ਕਰੋ ਤੇ ਲਾਈਕ।